ਪੰਜਾਬ ਸਰਕਾਰ ਮੁਰਦਾਬਾਦ, ਭ੍ਰਸ਼ਟ ਮੁਲਾਜ਼ਮ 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 ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਆਹ ਦੇਖੋ ਜੀ, ਧਰਨੇ ਲੱਗ ਰਹੇ ਅੱਗੇ, ਧਰਨੇ ਲੱਗ।
ਇੱਥੇ ਨਰੇਗਾ ਦਾ ਸੈਕਟਰੀ ਆ ਜੀ ਬੂਟਾ ਸਿੰਘ, ਉਹ ਕਹਿ ਦਿੰਦੇ ਆ ਉਹਦੇ ਕੋਲ ਫਾਈਲਾਂ ਨੇ। ਬੂਟਾ ਸਿੰਘ ਕਿਸੇ ਸੀਟ ਤੇ ਬੈਠਾ ਹੀ ਨਹੀਂ। ਕੋਈ ਕਦੇ ਕਹਿੰਦਾ ਰੋਟੀ ਖਾਣ ਗਿਆ, ਕਦੇ ਕਿਸੇ ਕੁਛ ਕਹਿ ਦਿੰਦਾ, ਕੋਈ ਕੋਈ ਮੁਲਾਜ਼ਮ ਕੁਛ ਕਹਿ ਦਿੰਦਾ।
ਅਸੀਂ ਐਨਓਸੀ ਕਿਹਦੇ ਕੋਲ ਲਈਏ?
ਜਿਹਨੂੰ ਅਸੀਂ ਫੜਾਈਆਂ ਸੀ ਉਹ ਕੋਈ ਬੋਲ ਹੀ ਨਹੀਂ ਰਿਹਾ ਮੂੰਹ ਚੋਂ, ਜੀਭ ਚੋਂ।
ਉਹ ਕਹਿੰਦਾ ਜੀ ਬੂਟੇ ਕੋ ਪਈਆਂ ਵਾ, ਬੂਟਾ ਦਿਖਦਾ ਨਹੀਂ ਪਿਆ। ਜੇ ਉਹਨਾਂ ਨੂੰ ਕਹਿੰਦੇ ਬੀਡੀਪੀਓ ਆਫਿਸ ਜਾਂਦੇ, ਧੱਕੇ ਮਾਰ ਕੇ ਬਾਹਰ ਕੱਢ ਦਿੰਦੇ ਆ।
ਮੈਨੂੰ ਵੀ ਪੁਲਿਸ ਨੇ ਧੱਕੇ ਮਾਰ ਕੇ ਬਾਹਰ ਕੱਢਿਆ।
ਅੰਦਰ ਪ੍ਰਸਾਦ ਤੀਜੀ ਵਾਰੀ ਫਾਈਲ ਦੇਤੀ, ਅੰਦਰੋਂ ਫਾਈਲਾਂ ਨਹੀਂ ਮਿਲਦੀਆਂ ਪਈਆਂ। ਫਾਈਲਾਂ ਜਾਂਦੀਆਂ ਕਿੱਥੇ? ਫਾਈਲਾਂ ਦਾ ਪਤਾ ਨਹੀਂ, ਲਾਣੇ ਨੂੰ ਪੈਂਦੇ ਤਾਂ ਕੰਮ ਕੀ ਕਰਦੇ ਆ? ਦੱਸੋ ਕੀ ਕਰੀਏ ਹੁਣ?
ਇਹ ਬੀਡੀਪੀਓ ਆਫਿਸ ਹੈ ਕਿ ਇਹਨਾਂ ਨੇ ਬਦਮਾਸ਼ੀ ਦਾ ਅਖਾੜਾ ਬਣਾ ਲਿਆ ਇੱਥੇ?
ਕਹਾ ਕਮਿਸ਼ਨਰ ਦੇਖੋ, ਪੜ੍ਹਿਆ ਲਿਖਿਆ ਕਮਿਸ਼ਨਰ ਆ ਉਹ, ਉਹਨਾਂ ਨੂੰ ਇੰਨਾ ਨਹੀਂ ਪਤਾ ਵੀ ਜੱਜਣ ਦਾ ਮੈਂ ਵੋਟਾਂ ਦਾ ਐਲਾਨ ਕਰਦਾ, ਵਿੱਚ ਚਾਰ ਛੁੱਟੀਆਂ ਆਉਂਦੀਆਂ ਨੇ। ਹੈ ਇਹਨਾਂ ਦਾ ਸੋਚਣਾ ਚਾਹੀਦਾ ਸੀ ਕਮਿਸ਼ਨਰ ਸਾਹਿਬ ਨੂੰ, ਜਿਹੜਾ ਪੰਜਾਬ ਦਾ ਕਮਿਸ਼ਨਰ ਆ।
ਬਹਿ ਕੇ ਕੁਰਸੀਆਂ ਲਾਹਣ, ਲਾਈਨਾਂ ਲਵਾਉਣ, ਉੱਥੇ ਕਿ ਇਹਨਾਂ ਨੇ ਕਮਰੇ ਆ ਵਿੱਚ ਵੜਿਆ ਵੀ ਨਹੀਂ ਜਾਂਦਾ ਇੰਨੀ।
ਕਿਸੇ ਦੀ ਸੀਟ ਦਾ ਕੋਈ ਨਹੀਂ ਪਤਾ। ਸਾਰੇ ਅਫਸਰ ਇੱਕ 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 ਟੇਬਲ ਤੇ ਬੈਠੇ ਹੋਣੇ ਚਾਹੀਦੇ ਆ ਬਿਨਾਂ ਵੀਡੀਓ ਤੋਂ, ਸਾਰੇ ਨਾਲ ਦੀ ਨਾਲ, ਨਾਲ ਦੀ ਨਾਲ ਸਾਈਨ
ਐਮਐਲਏ ਫੋਨ ਕਰ ਦਿੰਦਾ, ਉਹਨਾਂ ਨੂੰ ਅੱਧੇ ਘੰਟੇ ਚ ਐਨਓਸੀ ਮਿਲ ਜਾਂਦੀ ਹੈ।
ਜੇਈ ਕਿੱਥੇ ਬੈਠਾ, ਸੈਕਟਰੀ ਕਿੱਥੇ ਬੈਠਾ ਤੇ ਵੀ ਆਪਣੇ ਦੂਆ ਪਟਵਾਰੀ ਕਿੱਥੇ ਬੈਠਾ, ਪੰਚਾਇਤ ਅਫਸਰ ਕਿੱਥੇ ਬੈਠਾ।
ਉਹਨਾਂ ਦੀ ਫਾਈਲਾਂ
ਧੱਕੇ ਖਾਈ ਜਾਓ ਸਾਰੇ ਪਾਸੇ।
ਆ ਸਵੇਰੇ 9 ਵਜੇ ਦੀਆਂ ਇੰਨੀਆਂ ਐਨਓਸੀਆਂ ਬਾਹਰ ਆਈਆਂ ਜੀ, ਸਿਰਫ ਸਵੇਰੇ 9 ਵਜੇ ਦੀਆਂ ਸਿਰਫ ਇੰਨੀਆਂ ਐਨਓਸੀਆਂ ਬਾਹਰ ਆਈਆਂ ਔਰ ਹਜ਼ਾਰਾਂ ਐਨਓਸੀਆਂ ਅੰਦਰ ਜਮ੍ਹਾਂ ਹੋਈਆਂ। ਸਿਰਫ 25 ਤੋਂ 40 ਐਨਓਸੀਆਂ ਬਾਹਰ ਆਈਆਂ ਬਸ।
ਭਾਈ ਗੱਲਾਂ ਨਹੀਂ ਦੇਖੋ, ਗੱਲਾਂ ਨਹੀਂ ਆਈ ਕੋਈ।
ਇੱਕ ਮੇਰਾ ਦੇਖਿਓ, 6 ਜਰੀ ਪਈ ਹੈ। ਹਾਂਜੀ ਵੀਰੇ, ਹਾਂਜੀ ਵੀਰੇ, ਮੈਂ ਅੰਦਰ ਬੜਿਆ ਬੀਡੀਪੀਓ ਸਾਹਿਬ ਦੇ ਕੋਲ।
ਹਾਂ ਸਰ, ਜਿਹੜਾ ਇਲੈਕਸ਼ਨ ਪ੍ਰੋਸੈਸ ਕਿੱਦਾਂ ਚੱਲ ਰਿਹਾ?
ਸਹੀ ਚੱਲ ਰਿਹਾ ਜੀ।
ਸਹੀ ਚੱਲ ਰਿਹਾ ਸਰ? ਲੋਕ ਹਾਂ, ਤੇ ਸਰ ਇੱਕ ਜਿਹੜਾ ਕਹਿ ਰਹੇ ਕਿ ਥੋੜਾ ਪੱਖਪਾਤ ਦਾ ਇਲਜ਼ਾਮ ਜਿਹੜਾ ਲੱਗ ਰਿਹਾ, ਕਹਿੰਦੇ ਵੀ।
ਰਸ਼ ਬਹੁਤ ਹੈ। ਆ ਤੁਸੀਂ ਦੇਖਦੇ ਕਿੰਨੀ ਦੇਰ ਦੇ ਖੜੇ ਆ ਇੱਥੇ, ਕੋਈ ਪੱਖਪਾਤ ਹੋ ਰਿਹਾ? ਉਹ ਜਿੱਦਾਂ ਫਾਈਲ ਆਈ ਜਾਂਦੀ ਆਪਾਂ ਸਾਈਨ ਕਰੀ ਜਾਂਦੇ, ਟਾਈਮ ਤਾਂ ਲੱਗਦਾ ਹੈ ਨਾ। ਹੁਣ ਉਹ ਬੰਦਾ ਜਿਹੜਾ ਖੜਾ ਇੱਕ ਆਪਣਾ ਕੰਮ ਕਰਾਉਣ ਲਈ, ਉਹ ਐਜ਼ ਏ ਇੰਡੀਵਿਜੂਅਲ ਸੋਚ ਰੱਖਦਾ ਆਪਣੀ ਵੀ ਮੈਂ ਆਇਆ, ਮੇਰਾ ਕੰਮ ਹੁਣੇ ਹੋ ਜਾਵੇ, ਮੈਨੂੰ 3 ਘੰਟੇ ਹੋ ਗਏ, ਮੈਨੂੰ ਕਿੰਨੇ ਦਿਨ ਹੋ ਗਏ ਲੱਗੇ ਨੂੰ, ਮੇਰਾ ਗਲਾ ਵੀ ਬਹਿ ਗਿਆ ਬੋਲ ਬੋਲ।
ਛੁੱਟੀ ਵਾਲੇ ਦਿਨ ਹੋਣ ਦੇ ਬਾਵਜੂਦ ਵੀ
ਆ ਛੁੱਟੀ ਆ, ਸਾਰੀਆਂ ਛੁੱਟੀਆਂ ਲਾਈਆਂ ਅਸੀਂ, ਸਾਰਾ ਸਟਾਫ ਸ਼ਨੀਵਾਰ ਐਤਵਾਰ ਰਾਤ ਨੂੰ 12-12 ਵਜੇ ਜਾਂਦੇ ਅਸੀਂ ਘਰ, ਫਿਰ ਵੀ ਲੋਕ ਖੁਸ਼ ਨਹੀਂ ਹੋ ਸਕਦੇ ਤੇ ਸਾਰੇ ਇੱਥੇ ਧੱਕਾ ਮੁੱਕੀ ਕਰਦੇ ਆ ਕੇ, ਇਹਨਾਂ ਨੂੰ ਕੀ ਕਰੀਏ?
ਕੋਆਪਰੇਟ ਨਹੀਂ ਕਰ ਰਹੇ ਤੇ ਸਰ ਜਿਹੜਾ ਕਈ ਕਹਿੰਦੇ ਆਮ ਮਤਲਬ ਇਹ ਜਿਹੜੇ ਆਮ ਆਦਮੀ ਪਾਰਟੀ ਉਹਨਾਂ ਨੂੰ ਕਹਿੰਦੇ ਦੇਈ ਜਾਂਦੇ ਆ, ਦੂਜੇ ਨੂੰ
ਇੱਦਾਂ ਦੀ ਕੋਈ ਗੱਲ ਨਹੀਂ ਹੈਗੀ। ਆਮ ਆਦਮੀ ਪਾਰਟੀ ਆਵੇ, ਕਾਂਗਰਸ, ਅਕਾਲੀ, ਸਾਰੇ ਆ ਕੇ ਲਿਜਾਈ ਜਾਂਦੇ। ਅਸੀਂ ਨਾਲੇ ਪੰਚਾਇਤ ਦੇ ਇਲੈਕਸ਼ਨਾਂ 'ਚ ਤਾਂ ਕਦੇ ਲਿਖਿਆ ਹੀ ਨਹੀਂ ਇਹ ਆਮ ਆਦਮੀ ਪਾਰਟੀ ਦਾ ਜਾਂ ਕਿਹਦਾ ਹੈ, ਇਹ ਸਾਰੇ ਆਜ਼ਾਦ ਹੀ ਹੈ। ਇਹ ਲੋਕਾਂ ਨੂੰ ਆਪ ਹੀ ਵਹਿਮ ਹੈ ਵੀ।
ਕੀ ਅਪੀਲ ਲੋਕਾਂ ਨੂੰ ਕੀ ਅਪੀਲ ਹੈ ਸਰ?
ਲੋਕਾਂ ਨੂੰ ਅਪੀਲ ਹੈ ਅਮਨ ਅਮਾਨ, ਅਮਨ ਸ਼ਾਂਤੀ ਨਾਲ ਰਹਿਣ, ਪਿੰਡਾਂ ਦੇ ਵਿੱਚ ਭਾਈਚਾਰਾ ਬਣਾ ਕੇ ਰੱਖਣ। ਇਹ ਨਹੀਂ ਵੀ ਇਲੈਕਸ਼ਨ ਆ ਗਏ ਤਾਂ ਧੜੇਬੰਦੀਆਂ ਹੁੰਦੀਆਂ ਹੀ ਆ। ਇਹ ਸਭ ਤੋਂ ਔਖਾ ਇਲੈਕਸ਼ਨ ਹੈ ਪੰਚਾਇਤ ਦਾ, ਕਿਉਂਕਿ ਇਹਦੇ ਵਿੱਚ 101% ਸਾਰੀ ਜਨਤਾ ਦਾ ਇੰਟਰਸਟ ਹੁੰਦਾ ਇਸ ਇਲੈਕਸ਼ਨ 'ਚ, ਤੇ ਇਸ ਕਰਕੇ ਟਫੈਸਟ ਇਲੈਕਸ਼ਨ ਹੈ। ਪਰ ਇਹਦੇ ਵਿੱਚ ਥੋੜਾ ਪਬਲਿਕ ਨੂੰ ਵੀ ਸਹਿਯੋਗ ਕਰਨਾ ਚਾਹੀਦਾ, ਕਿਉਂਕਿ ਸਾਡੇ ਕੋਲ ਵੀ ਮੈਨ ਪਾਵਰ ਦੀ ਬਹੁਤ ਘਾਟ ਹੈ।
ਤੇ ਲੱਗਦਾ ਕਿ ਕਿਤੇ ਨਾ ਕਿਤੇ ਇਫੈਕਟ ਵੀ ਪਊਗਾ ਇਲੈਕਸ਼ਨ ਦੇ ਉੱਪਰ, ਜਿੱਦਾਂ ਜਿਸ ਹਿਸਾਬ ਨਾਲ ਇਹ ਰਸ਼ ਵੱਧ ਪਿਆ ਹੋਇਆ ਜੀ ਬਾਹਰ?
ਨਹੀਂ ਨਹੀਂ, ਇਹ ਰਸ਼ ਪੈਂਦਾ ਹੀ ਹੈ, ਇਹ ਨਾਰਮਲ ਹਰ ਵਾਰੀ ਇਹ ਪੈਂਦਾ, ਕਿਉਂਕਿ ਹਰ ਪਿੰਡ ਦੇ ਵਿੱਚ ਜੇ 9 ਸੀਟਾਂ ਹੈ ਤਾਂ 9 ਸੀਟਾਂ ਲਈ 10-10 ਦਾਅਵੇਦਾਰ ਹੈ, 15-15 ਦਾਅਵੇਦਾਰ ਹੈ, ਤਾਂ ਉਹਨਾਂ ਨੇ ਸਾਰਿਆਂ ਨੇ ਐਨਓਸੀ ਲੈ ਕੇ ਜਾਣਾ, ਤਾਂ ਰਸ਼ ਤਾਂ ਪੈਣਾ ਹੀ ਹੈ।
ਹਾਂ, ਉਹ ਕਹਿੰਦੇ ਕਿ ਸਾਈਨ ਕਰਨ ਲਈ ਬੰਦੇ ਹੀ ਨਹੀਂ ਅਵੇਲੇਬਲ ਹੈਗੇ ਜੀ, ਨੰਬਰ ਹੀ ਨਹੀਂ ਲੱਗਦੇ, ਐਨਓਸੀ ਨਹੀਂ ਜਾਂਦੇ।
ਬੰਦੇ ਆਹ ਦੇਖੋ ਤਾਂ ਮੈਂ ਲਾ ਰਿਹਾ, ਮੈਂ ਕਰ ਰਿਹਾ ਸਾਈਨ। ਨੰਬਰ ਤਾਂ ਹੁਣ ਬੰਦਿਆਂ ਨੇ ਲਾਣੇ ਆ, ਉਹਨੂੰ ਟਾਈਮ ਤਾਂ ਲੱਗਣਾ ਹੀ ਹੈ ਜਿਹੜੇ ਬੰਦੇ ਨੇ ਲਿਖਣਾ ਸਾਰਾ।
ਕਿੰਨੇ ਦਿਨ ਸਰ, ਇੱਕ ਦਿਨ ਚ ਕਿੰਨੇ ਕੁ ਆਪਾਂ ਨਿਬੇੜ ਰਹੇ ਹਾਂ ਜੀ?
ਮੈਂ ਕੱਲ੍ਹ 1100 ਕਿੰਨੇ ਤੋਂ ਉੱਪਰ ਕੀਤੇ ਸੀਗੇ, ਤੇ ਇੰਨੇ ਤੋਂ ਵੱਧ ਮੈਂ ਅੱਜ ਕਰਤੇ ਹੋਣੇ ਆ।